ਗੋਇਲ ਸਾਹਿਬ ਨੇ ਦੱਸਿਆ ਕਿ ਕ੍ਰਸ਼ਰ ਮਾਈਨਿੰਗ ਸਾਈਟਸ ਆਇਡੈਂਟੀਫਾਈ ਕਰਨੀਆਂ ਨੇਗੀਆਂ ਔਰ ਲੈਂਡ ਓਨਰ ਮਾਈਨਿੰਗ ਸਾਈਟਸ ਦੀ ਗੱਲ ਕੀਤੀ ਆ। ਦੋ ਨਵੀਆਂ ਸਾਈਟਸ ਆਈਆਂ ਨੇਗੀਆਂ। ਕੀ ਸੀਗਾ ਕਿ ਇੱਕ ਮਾਲਕ ਜਿਹੜਾ ਉਹਦੇ ਖੇਤ ਦੇ ਅੰਦਰ ਰੇਤਾ ਗਾ ਜਾਂ ਉਹਦੇ ਖੇਤ ਦੇ ਅੰਦਰ ਗ੍ਰੈਵਲ ਆ, ਪਰ ਲੇਕਿਨ ਉੱਥੇ ਉਹ ਕਿਉਂਕਿ ਉਹਦੇ ਕੋਲ ਕ੍ਰਸ਼ਰ ਨਹੀਂ ਸੀਗਾ, ਕ੍ਰਸ਼ਰ ਜਿਹੜਾ ਸੀ ਕਿਸੇ ਹੋਰ ਕੋਲੇ ਸੀਗਾ ਜਾਂ ਰੇਤ ਕੋਈ ਹੋਰ ਕੱਢਦਾ ਸੀਗਾ, ਹੁਣ ਅਸੀਂ ਉਹਦੇ ਲਈ ਰਾਇਲਟੀ ਫਿਕਸ ਕੀਤੀ ਆ। ਪਹਿਲਾਂ ਜਿਹੜੀ ਰਾਇਲਟੀ ਸੀ ਉਹ 73 ਪੈਸੇ ਸੀ ਕਿਊਬਿਕ ਫਿਟ। ਪਹਿਲਾਂ ਰਾਇਲਟੀ ਸੀ 73 ਪੈਸੇ ਕਿਊਬਿਕ ਫਿਟ ਤੇ ਹੁਣ ਉਹ ਜਿਹੜੀ ਰਾਇਲਟੀ ਆ 3 ਰੁਪਏ 20 ਪੈਸੇ ਗ੍ਰੈਵਲ ਦੀ ਹੋਈ ਆ ਕਿਊਬਿਕ ਫਿਟ ਔਰ 1 ਰੁਪਏ 75 ਪੈਸੇ ਜਿਹੜੀ ਆ ਉਹ ਰੇਤੇ ਦੀ ਆ। ਯਾਨੀ ਪਹਿਲਾਂ ਉਹ 73 ਪੈਸੇ ਸੀ ਦੋਨਾਂ ਦੀ, ਹੁਣ ਗ੍ਰੈਵਲ ਦੀ ਕਿੰਨੀ ਹੋ ਗਈ? 3 ਰੁਪਏ 20 ਪੈਸੇ ਕਿਊਬਿਕ ਫਿਟ ਅਤੇ ਰੇਤੇ ਦੀ ਜਿਹੜੀ ਆ ਉਹ 1 ਰੁਪਿਆ 75 ਪੈਸੇ। ਸੋ ਇਹ ਵੱਡੀ ਜਿਹੜੀ ਚੇਂਜ ਹੋਈ ਆ, ਇਹਦੇ ਨਾਲ ਮੈਂ ਸਮਝਦਾ ਜਿੱਥੇ ਜਿਸ ਤਰ੍ਹਾਂ ਗੋਇਲ ਸਾਹਿਬ ਨੇ ਕਿਹਾ ਕਿ ਪੰਜਾਬ ਦਾ ਰੈਵਨਿਊ ਵਧੂਗਾ ਔਰ ਉਹਦੇ ਨਾਲ ਜਿਹੜਾ ਲੈਂਡ ਓਨਰ ਆ ਉਹ ਆਪਣੀ ਜ਼ਮੀਨ ਕ੍ਰਸ਼ਰ ਮਾਲਕ ਨੂੰ ਲੀਜ਼ ਤੇ ਦੇ ਸਕਦਾਗਾ ਔਰ ਖੁਦ ਉਹ ਐਨਓਸੀ ਲੈ ਸਕਦਾਗਾ, ਖੁਦ ਐਨਓਸੀ ਲੈ ਕੇ ਆਪਦਾ ਕੰਮ ਕਰ ਸਕਦਾਗਾ। ਇਸੇ ਤਰੀਕੇ ਜੇਕਰ ਜ਼ਮੀਨ ਜਿਹੜੀ ਆ ਉਹ ਪੰਚਾਇਤ ਦੀ ਆ ਜਾਂ ਸਰਕਾਰ ਦੀ ਜ਼ਮੀਨ ਆ, ਉਹ ਸਰਕਾਰ ਦੀ ਜਾਂ ਪੰਚਾਇਤ ਦੀ ਜ਼ਮੀਨ ਦੇ ਉੱਤੇ ਡਿਪਟੀ ਕਮਿਸ਼ਨਰ ਸਾਹਿਬ ਜਿਹੜਾ ਗਾ ਉਹ ਇਹ ਸਾਈਟ ਨੂੰ ਚਲਾ ਸਕਦਾਗਾ ਔਰ ਸਾਈਟ ਨੂੰ ਜਿਹੜਾ ਉਹ ਲੀਜ਼ ਤੇ ਦੇ ਸਕਦਾਗਾ। ਅੱਗੇ ਪਾਲਿਸੀ ਦੇ ਵਿੱਚ ਸੋਧਾਂ ਨਹੀਂ ਸੀਗੀਆਂ, ਇਸੇ ਕਰਕੇ ਕਈ ਜਗ੍ਹਾ ਤੇ ਗੈਰ ਕਾਨੂੰਨੀ ਮਾਈਨਿੰਗ ਹੋਣ ਦੀਆਂ ਖਬਰਾਂ ਆਉਂਦੀਆਂ ਸੀਗੀਆਂ। ਸੋ ਬਿਲਕੁਲ ਗੈਰ ਕਾਨੂੰਨੀ ਮਾਈਨਿੰਗ ਨੂੰ ਖਤਮ ਕਰਨ ਦੇ ਲਈ, ਲੀਗਲ ਮਾਈਨਿੰਗ ਨੂੰ ਹੋਰ ਸਟਰੈਂਥਨਿੰਗ ਕਰਨ ਦੇ ਲਈ, ਹੋਰ ਮਜ਼ਬੂਤ ਕਰਨ ਦੇ ਲਈ ਔਰ ਕੀਮਤਾਂ ਘਟਾਉਣ ਦੇ ਲਈ ਔਰ ਪੰਜਾਬ 'ਚ ਭ੍ਰਿਸ਼ਟਾਚਾਰ ਜਿਹੜਾ ਸੀਗਾ ਉਹਨੂੰ ਜੜ੍ਹ ਤੋਂ ਖਤਮ ਕਰਨ ਲਈ ਇਹ ਜਿਹੜੀ ਆ ਨਵੀਂ ਅਮੈਂਡਮੈਂਟ ਜਿਹੜੀ ਆ ਸੋਧ ਇਸ ਪਾਲਿਸੀ 'ਚ ਕੀਤੀ ਗਈ ਆ ਔਰ ਇਹਦੇ ਨਾਲ ਜਿਹੜੀ ਮੋਨੋਪੋਲੀ ਸੀ ਕੁਝ ਬੰਦਿਆਂ ਦੀ ਉਹ ਵੀ ਖਤਮ ਹੋ ਜੂ। ਹੁਣ ਇਹ ਆ ਕਿ ਜਿਹੜਾ ਕ੍ਰਸ਼ਰ ਵਾਲਾ ਗਾ, ਜੇਕਰ ਉਹ ਆਪ ਓਨਰ ਆ, ਜੇ ਕ੍ਰਸ਼ਰ ਵਾਲਾ ਆਪ ਓਨਰ ਆ ਜ਼ਮੀਨ ਦਾ, ਤਾਂ ਉਹ ਆਪਦੀ ਐਨਓਸੀ ਲੈ ਕੇ ਸਾਨੂੰ ਰਾਇਲਟੀ ਦੇ ਦੂ। ਮੰਨ ਲਓ ਉਹਦੇ ਖੇਤ ਦੇ ਅੰਦਰੋਂ ਜਾਂ ਉਹਦੀ ਸਾਈਟ ਦੇ ਅੰਦਰੋਂ 50 ਕਿਊਬਿਕ ਫਿਟ ਰੇਤਾ ਨਿਕਲਣਾ, ਤਾਂ ਉਹ ਸਾਨੂੰ ਰਾਇਲਟੀ ਜਿਹੜੀ ਆ ਉਹ 50 ਕਿਊਬਿਕ ਫਿਟ ਦੀ 100% ਪੇ ਕਰੂਗਾ ਸਰਕਾਰ ਨੂੰ। ਔਰ ਉਸ ਤੋਂ ਬਾਅਦ ਕੀ ਹੋਊਗਾ? ਉਹ ਕੱਢੇ ਚਾਹੇ 45 ਚਾਹੇ 50, ਜਿੰਨਾ ਮਰਜ਼ੀ ਕੱਢੇ, ਪਰ ਲੇਕਿਨ ਉਹ ਸਾਨੂੰ 100% ਜਿਹੜਾ ਮਾਲ ਉਹਦੇ ਖੇਤ ਦੇ ਅੰਦਰ, ਉਹਦੀ ਸਾਈਟ ਦੇ ਅੰਦਰ ਪਿਆਗਾ, ਉਹਦੀ ਰਾਇਲਟੀ ਦੇਊਗਾ, ਤਾਂ ਫਿਰ ਉਹ ਕੱਢ ਸਕਦਾਗਾ। ਉਹ ਉਸ ਤੋਂ ਬਾਅਦ ਨਾਲ ਦੀ ਨਾਲ ਅਸੀਂ ਕ੍ਰਸ਼ਰ ਤੇ ਇਹ ਵੀ ਕੀਤਾਗਾ ਕਿ ਜੇਕਰ ਉਹ ਆਪਦਾ ਮਾਲ ਖੇਤ ਚੋਂ ਲਿਜਾ ਕੇ, ਸਾਈਟ ਤੋਂ ਲਿਜਾ ਕੇ ਕ੍ਰਸ਼ ਕਰਦਾਗਾ, ਕ੍ਰਸ਼ ਕਰਨ ਤੋਂ ਬਾਅਦ ਕੀ ਹੁੰਦਾ? ਮਾਲ ਉਹਨੇ ਚੱਕਿਆ 50 ਕਿਊਬਿਕ ਫਿਟ, ਆਪਦੇ ਖੇਤ ਚੋਂ ਜਾਂ ਆਪਦੀ ਸਾਈਟ ਤੋਂ ਮਾਲ 50 ਕਿਊਬਿਕ ਫਿਟ ਚੱਕਿਆ ਔਰ ਉਸ ਤੋਂ ਬਾਅਦ ਕ੍ਰਸ਼ਰ ਤੱਕ ਪਹੁੰਚਦਾ ਪਹੁੰਚਦਾ 60 ਹੋ ਗਿਆ, 70 ਹੋ ਗਿਆ, ਇਹ ਵੀ ਅਸੀਂ ਆਇਡੈਂਟੀਫਾਈ ਕਰਾਂਗੇ। ਇਹਨੂੰ ਅਸੀਂ ਸਾਡੇ ਬਿਜਲੀ ਸੈਕਟਰ ਨਾਲ ਜੋੜਿਆ ਗਿਆ ਕਿ ਉਹਦੀ ਜਿਹੜਾ ਕ੍ਰਸ਼ਰ ਹੈਗਾ, ਉਹਦੇ ਅੰਦਰ ਬਿਜਲੀ ਦੀ ਕਿੰਨੀ ਕੰਜ਼ੰਪਸ਼ਨ ਹੋਈ ਆ। ਯਾਨੀ ਕਿ ਬਿਲਕੁਲ 100% ਜਿਹੜੀ ਆ ਉਹ ਟਰਾਂਸਪੇਰੈਂਸੀ ਆ ਗਈ ਕਿ ਕਿਤੇ ਵੀ ਜੇਕਰ ਉਹ ਖੇਤ ਚੋਂ ਚੱਕ ਕੇ ਲੈ ਕੇ ਜਾਂਦਾ 50 ਕਿਊਬਿਕ, ਜਾ ਕੇ ਉਹਦੇ ਕ੍ਰਸ਼ਰ ਤੱਕ 60 ਹੋ ਗਿਆ, 70 ਹੋ ਗਿਆ, ਤਾਂ ਉਹ ਇਹ ਨਹੀਂ ਕਹਿ ਸਕਦਾ, ਤਾਂ ਪਤਾ ਲੱਗੂਗਾ ਸਾਡੇ ਕੋਲ ਕਿਤੋਂ ਹੋਰ ਲੈ ਕੇ ਆਇਆ ਗਿਆ। ਤਾਂ ਚੋਰੀ ਰੋਕਣ ਦੇ ਲਈ ਮੈਂ ਸਮਝਦਾ ਬਹੁਤ ਵੱਡਾ ਸਾਰਥਕ ਸਟੈਪ, ਜਿਹੜਾ ਪੋਜ਼ਿਟਿਵ ਸਟੈਪ, ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਚੁੱਕਿਆ ਗਾ। ਸੋ ਇਹ ਤਿੰਨ ਇੰਪੋਰਟੈਂਟ ਫੈਸਲੇ ਜਿਹੜੇ ਹੋਏ ਨੇਗੇ। ਸੋ ਕਹਿਣ ਦਾ ਭਾਵ ਕਿ ਮਾਈਨਿੰਗ ਨਵੀਂ ਜਿਹੜੀ ਅਮੈਂਡਡ ਪਾਲਿਸੀ ਆ, ਇਹਦੇ ਆਉਣ ਦੇ ਨਾਲ ਕੱਚੇ ਮਾਲ ਦੀ ਸਪਲਾਈ ਵੱਧ ਜੂਗੀ। ਜਦੋਂ ਕੱਚੇ ਮਾਲ ਦੀ ਸਪਲਾਈ ਵੱਧ ਗਈ ਤਾਂ ਇਮੀਡੀਏਟਲੀ ਜਿਹੜੀਆਂ ਕਈ ਵਾਰ ਕਾਸਟ ਨੇਗੀਆਂ ਉਹ ਜ਼ਿਆਦਾ ਹੋ ਜਾਂਦੀ ਸੀ, ਉਹ ਘਟ ਜਾਣਗੀਆਂ ਔਰ ਗੈਰ ਕਾਨੂੰਨੀ ਮਾਈਨਿੰਗ ਜਿਹੜੀ ਆ ਉਹ 100% ਖਤਮ ਹੋਊਗੀ, ਲੀਗਲ ਮਾਈਨਿੰਗ ਜਿਹੜੀ ਆ ਉਹ ਹੋਊਗੀ, ਭ੍ਰਿਸ਼ਟਾਚਾਰ ਜਿਹੜਾ ਉਹ ਖਤਮ ਹੋਊਗਾ ਔਰ ਕੀਮਤਾਂ ਘਟਣਗੀਆਂ ਔਰ ਸੂਬੇ ਦਾ ਮਾਲੀਆ ਜਿਹੜਾ ਉਹ ਵਧੂਗਾ। ਜਿਹੜੀ ਮੋਨੋਪੋਲੀ ਕਿਤੇ ਨਾ ਕਿਤੇ ਕੁਝ ਕੁ ਬੰਦਿਆਂ ਦੀ ਇਜਾਰੇਦਾਰੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਮੋਨੋਪੋਲੀ ਪੈਦਾ ਹੋ ਜਾਂਦੀ ਸੀ, ਉਹ ਮੋਨੋਪੋਲੀ ਜਿਹੜੀ ਉਹ ਟੋਟਲ ਖਤਮ ਹੋ ਜੂ। ਔਰ ਕਈ ਵਾਰ ਸੀ ਕਿ ਜਿਹੜਾ ਸਾਡਾ ਗੁਆਂਢੀ ਸੂਬਾ ਗਾ, ਗੁਆਂਢੀ ਸੂਬਿਆਂ ਤੋਂ ਮਾਈਨਿੰਗ ਹੁੰਦੀ ਸੀਗੀ, ਗੁਆਂਢੀ ਸੂਬਿਆਂ ਤੋਂ ਮਾਲ ਜਿਹੜਾ ਉਹ ਪੰਜਾਬ 'ਚ ਪਹੁੰਚ ਜਾਂਦਾ ਸੀਗਾ ਔਰ ਬਾਹਰਲੇ ਸੂਬਿਆਂ ਤੋਂ ਹੁਣ ਮਾਲ ਬਿਲਕੁਲ ਨਹੀਂ ਆਊਗਾ, ਕਿਉਂਕਿ ਅਸੀਂ ਇਸ ਪਾਲਿਸੀ ਦੇ ਅੰਦਰ ਬਾਹਰਲੇ ਸੂਬਿਆਂ ਦੀ ਪਾਲਿਸੀ, ਚਾਹੇ ਉਹ ਹਿਮਾਚਲ ਦੀ ਹੈ, ਚਾਹੇ ਹਰਿਆਣੇ ਦੀ ਆ, ਅਦਰ ਸਟੇਟਸ ਦੀ ਜਿਹੜੀ ਪਾਲਿਸੀ ਆ, ਉਹਨੂੰ ਵੀ ਅਸੀਂ ਕੰਸੀਡਰ ਕਰਕੇ ਉਹ ਸਾਰੀ ਪਾਲਿਸੀ ਬਣਾਈ ਹੈ ਤਾਂ ਕਿ ਟੋਟਲੀ ਜਿਹੜੀ ਆ ਉਹ ਟਰਾਂਸਪੇਰੈਂਸੀ 100% ਹੋ ਸਕੇ।